ਸ਼ਹੀਦੀ ਜੋੜ ਦਿਵਸ ਚੱਲ ਰਿਹਾ ਆ ਤੇ ਇਸ ਦਿਵਸ ਦੀਆਂ ਸਭ ਤੋਂ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ। ਮੈਂ ਨਿਕਲ ਰਿਹਾ ਸੀ ਆਪਣੀ ਟੀਮ ਦੇ ਨਾਲ ਤੇ ਇੱਧਰਲੀ ਸਾਈਡ ਤੁਸੀਂ ਵੇਖ ਸਕਦੇ ਹੋ ਕਿ ਸਿੱਖ Muslim ਸਾਂਝਾ। ਵੈਸੇ ਤਾਂ ਇਹ ਤਸਵੀਰਾਂ ਆਪਾਂ ਨੂੰ ਕਿਸਾਨੀ ਧਰਨੇ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਸੀ ਤੇ ਉਹ ਤਸਵੀਰਾਂ ਨੇ ਕਿ ਜਿਨ੍ਹਾਂ ਨੂੰ ਸ਼ਾਇਦ ਉਹ ਨੈਸ਼ਨਲ ਮੀਡੀਆ ਜਾਂ ਉਹ ਮੀਡੀਆ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਜਿਨ੍ਹਾਂ ਨੂੰ ਜ਼ਿਆਦਾਤਰ ਲੋਕ ਦੇਖਦੇ ਨੇ, ਤੇ ਜਿਨ੍ਹਾਂ ਨੂੰ ਨਹੀਂ ਦੇਖਦੇ ਉੱਥੇ ਸਾਡੇ ਵਰਗੇ ਕੁਝ ਪੱਤਰਕਾਰ ਹੁੰਦੇ ਨੇ ਜਿਹੜੇ ਕੋਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਨੂੰ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਖੂਬਸੂਰਤ ਤਸਵੀਰ ਸੀ ਇੱਥੇ ਆਏ ਕਿ ਜਿੱਥੇ ਲੋਕ ਇਹ ਵਖਰੇਵਾਂ ਪਾਉਂਦੇ ਨੇ ਕਿ ਭਾਈ ਮੁਸਲਮਾਨ, ਹਿੰਦੂ, ਸਿੱਖ, ਇਹਨਾਂ ਦੇ ਆਪਸ ਦੇ ਵਿੱਚ ਕੁਝ ਮਤਭੇਦ ਨੇ, ਜਾਂ ਜਿਵੇਂ ਕਿ ਇਤਿਹਾਸ ਆ ਆਪਣਾ ਸਿੱਖਾਂ ਦਾ ਕਿ ਜੋ ਉਹ ਬਾਦਸ਼ਾਹ ਔਰੰਗਜ਼ੇਬ ਨੇ ਕੀਤਾ ਸੀਗਾ ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਪਰ ਉਸੇ ਤਰੀਕੇ ਦੇ ਨਾਲ ਮੈਂ ਕਹਿ ਸਕਦਾ ਵੀ ਉਹਨਾਂ ਨੂੰ ਉਸ ਟਾਈਮ ਤੇ ਵੀ ਨਕਾਰਿਆ ਸੀ, ਇੱਕ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦੇ ਦੇ ਹੱਕ ਦੇ ਵਿੱਚ। ਤੇ ਅੱਜ ਮੇਰੇ ਨਾਲ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਲੰਗਰ ਲਗਾਇਆ ਹੋਇਆ ਕਿ Muslim ਭਾਈਚਾਰੇ ਦੇ ਲੋਕ ਨੇ ਮਲੇਰਕੋਟਲਾ ਤੋਂ। ਇਧਰਲੀ ਸਾਈਡ ਤੋਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਣਾ ਕਿ ਅਸੀਂ ਵਾਰਿਸ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪ੍ਰੇਮ ਨਿਭਾਉਣ ਵਾਲੇ। ਤੇ ਮੇਰੇ ਨਾਲ ਭਾਈ ਸਾਹਿਬ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਆਪਣੇ ਚੈਨਲ ਦੇ ਥਾਈਂ ਮੈਨੂੰ ਆਪਣੇ ਸਰੋਤਿਆਂ ਦੇ ਰੂਬਰੂ ਹੋਣ ਦਾ
ਨਵਾਬ ਸ਼ੇਰ ਮੁਹੰਮਦ ਖਾਨ, ਪੀਰ ਬੁੱਧੂ ਸ਼ਾਹ, ਨਬੀ ਖਾਂ, ਗਨੀ ਖਾਂ, ਕੋਟਲਾ ਨਿਹੰਗ ਖਾਂ, ਹੋਰ ਵੀ ਇੱਥੇ ਕਈ ਨਾਮ ਲਿਖੇ ਨੇ ਕਿ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਔਰੰਗਜ਼ੇਬ ਨੂੰ ਨਾ ਕਹੀ ਸੀ, ਵੀ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਗਲਤ ਕਰ ਰਹੇ ਹੋ।
ਸੂਬਾ Sirhind.
ਹਾਂ, ਵੀ ਤੁਸੀਂ ਉਸ ਟਾਈਮ ਦੇ ਵਿੱਚ ਤੁਸੀਂ ਮੰਨਦੇ ਹੋ ਵੀ ਉਹ ਵਖਰੇਵਾਂ ਜਿਹੜਾ ਲੋਕ ਮੰਨਦੇ ਸੀ ਵੀ ਸ਼ਾਇਦ ਵੀ ਕਈ ਵਾਰ ਇੱਕ ਇਮੇਜ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਜੋੜ ਕੇ, ਹਾਂ, ਵੀ ਸਾਰੇ ਉਹ ਕਹਿੰਦੇ ਨੇ ਵੀ ਇਹ ਵੀ ਉਹੋ ਜਿਹੇ ਹੋਣਗੇ, ਇਹ ਵੀ ਉਹੋ ਜਿਹੇ ਹੋਣਗੇ, ਪਰ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਤੁਸੀਂ ਮੰਨਦੇ ਹੋ?
ਧਰਮ ਦੇ ਨਾਲ ਜੋੜ ਕੇ, ਕੌਮ ਦੇ ਦੇਖੋ, ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ, ਜੇ ਮੁਸਲਮਾਨਾਂ 'ਚ ਹੁੰਦੇ ਹੋਏ ਸੂਬਾ Sirhind ਨੇ ਗੁਰੂ ਸਾਹਿਬ ਦੇ ਦੋ ਲਾਲਾਂ ਦੀ ਜਾਨ ਲਈ ਹੈ, ਤਾਂ ਮੁਸਲਮਾਨਾਂ 'ਚ ਹੁੰਦੇ ਹੋਏ ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਲਈ ਆਪਣੇ ਦੋ ਲਾਲਾਂ ਦੀ ਜਾਨ ਦਿੱਤੀ ਹੈ।
ਦਿੱਤੀ ਹੈ।
ਦੋ ਲਾਲਾਂ ਦੀ ਜਾਨ ਨਹੀਂ ਦਿੱਤੀ, ਆਪਣੇ ਘਰ ਦੇ ਅੱਠ ਜੀਆਂ ਦੀ ਜਾਨ ਦਿੱਤੀ ਹੈ। ਇਹ ਧਰਮਾਂ ਦੀ ਗੱਲ ਨਹੀਂ ਹੈ, ਕੌਮਾਂ ਦੀ ਗੱਲ ਨਹੀਂ ਹੈ, ਇਹ ਸੱਤਾ ਦੇ ਨਸ਼ੇ 'ਚ ਡੁੱਬੇ ਹੋਏ ਸ਼ਾਸਕਾਂ ਦੀ ਗੱਲ ਹੈ, ਜਿਨ੍ਹਾਂ ਦਾ ਲਈ ਉਹਨਾਂ ਦਾ ਧਰਮ, ਉਹਨਾਂ ਦੀ ਹਕੂਮਤ ਹੁੰਦੀ ਹੈ, ਉਹ ਧਰਮ ਨੂੰ ਵਰਤਦੇ ਨੇ ਆਪਣੀ ਹਕੂਮਤ ਲਈ, ਧਰਮ ਨੂੰ ਇਸਤੇਮਾਲ ਕਰਦੇ ਨੇ। ਅੱਜ ਵੀ ਕੀਤਾ ਜਾ ਰਿਹਾ ਹੈ। ਅੱਜ ਤਾਂ ਧਰਮ ਦੇ ਹੋਕੇ ਲਾ ਲਾ ਕੇ ਹਕੂਮਤਾਂ ਹਾਸਲ ਕੀਤੀਆਂ ਤੇ ਕਰਾਈਆਂ ਜਾ ਰਹੀਆਂ ਨੇ। ਇਸ ਲਈ ਕਦੇ ਵੀ ਇੱਕ ਹਾਕਮ ਦੀ ਹਕੂਮਤ ਨੂੰ ਉਸਦੇ ਧਰਮ ਜਾਂ ਉਸਦੀ ਕੌਮ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ। ਦੂਸਰੀ ਗੱਲ, ਹਰ ਕੌਮ 'ਚ ਕੁਝ ਮਾੜੇ ਲੋਕ ਵੀ ਹੁੰਦੇ ਨੇ। ਉਹ ਮਾੜੇ ਲੋਕਾਂ ਕਰਕੇ ਸਾਰੀ ਕੌਮ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਇਹ ਅਨਿਆਏ ਹੈ, ਠੀਕ ਹੈ ਨੀ? ਤੇ ਜੇ ਇਸਲਾਮ ਦੀ ਗੱਲ ਕਰੀਏ, ਸੱਚਾ ਬੰਦਾ ਮੁਸਲਮਾਨ ਉਹ ਹੈ ਜਿਹੜਾ ਇਸਲਾਮੀ ਸਿੱਖਿਆਵਾਂ ਦੀ ਪਾਲਣਾ ਕਰਦਾ ਹੈ। ਸੱਚਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਦੀ ਸਿੱਖਿਆ ਦੀ ਪਾਲਣਾ ਕਰਦਾ ਹੈ। ਸਿੱਖੀ ਨੇ ਤਮਾਕੂ ਔਰ ਸਿਗਰਟ ਦਾ ਸੇਵਨ ਵਰਜਿਤ ਕੀਤਾ ਹੈ। ਕਿੰਨੇ ਲੋਕ ਨੇ ਜਿਹੜੇ ਸਿੱਖਾਂ ਦੇ ਘਰ ਪੈਦਾ ਕੋਈ ਸਿਗਰਟ ਤਮਾਕੂ ਕਰਦੇ, ਇਸਤੇਮਾਲ ਕਰਦੇ ਨੇ?
ਕਰਦੇ ਨੇ, ਕੋਈ ਗੱਲ ਨਹੀਂ।
ਤੇ ਉਹਨਾਂ ਨੂੰ ਆਪਾਂ ਸਿੱਖੀ ਨਾਲ ਨਹੀਂ ਜੋੜ ਸਕਦੇ, ਕੌਮ ਨਾਲ ਨਹੀਂ ਜੋੜ ਸਕਦੇ। ਇਸਲਾਮ ਨੇ ਸ਼ਰਾਬ ਪੀਣ ਤੇ ਵਿਆਜ ਖਾਣ ਨੂੰ ਵਰਜਿਤ ਕਿਹਾ ਹੈ, ਹਰਾਮ ਕੀਤਾ ਹੈ। ਤੇ ਬਹੁਤ ਸਾਰੇ ਲੋਕ ਮੁਸਲਮਾਨਾਂ ਦੇ ਘਰਾਂ 'ਚ ਬਹਿ ਕੇ ਸ਼ਰਾਬ ਪੀਂਦੇ ਨੇ, ਵਿਆਜ ਖਾਂਦੇ ਨੇ, ਤੇ ਫਿਰ ਉਹ ਇਸਲਾਮ ਨਾਲ ਨਹੀਂ ਜੋੜਿਆ ਜਾ ਸਕਦਾ, ਕੌਮ ਨਾਲ ਜੋੜ ਸਕਦਾ। ਫਿਰ ਉਹਨਾਂ ਦਾ ਆਪਣੀ ਜ਼ਾਤੀ ਫੇਲ ਹੈ। ਇਸ ਤਰ੍ਹਾਂ ਹੀ ਇਸਲਾਮ ਦੀ ਇੱਕ ਸਿੱਖਿਆ ਹੈ, ਜੋ ਲਿਖਿਆ ਵੀ ਅਸੀਂ, ਉਹ ਕਹਿੰਦੀ ਹੈ ਜਿਸ ਨੇ ਕਿਸੇ ਨਿਰਦੋਸ਼ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ, ਮੁਸਲਮਾਨ ਨਹੀਂ ਹੋ ਸਕਦਾ। ਕਿਉਂਕਿ ਉਲੰਘਣਾ ਕਰਨ ਵਾਲਾ ਤਾਂ ਮੁਜਰਮ ਹੈ ਨਾ, ਚਾਹੇ ਉਹ ਦੇਸ਼ ਦੀ ਸੰਵਿਧਾਨ ਦੀ ਉਲੰਘਣਾ ਕਰੇ ਜਾਂ ਕਿਸੇ ਧਰਮ ਦੇ ਸੰਵਿਧਾਨ ਦੀ। ਸੂਬੇ Sirhind ਨੇ ਉਲੰਘਣਾ ਕੀਤੀ ਨਾ। ਇਸਲਾਮ ਕਹਿੰਦਾ ਵੀ ਨਿਰਦੋਸ਼ ਦੀ ਹੱਤਿਆ ਕਰਨ ਵਾਲਾ, ਕੁਰਾਨ 'ਚ ਇੱਕ ਚੈਪਟਰ ਹੈ ਅਲ-ਮਾਇਦਾ, ਆਇਤ ਨੰਬਰ 32, ਉਹ ਸਾਰੇ ਇਨਸਾਨੀਅਤ ਦੀ ਹੱਤਿਆ ਕਰਨ ਵਾਲਾ ਹੈ। ਇਸਲਾਮ ਕਹਿੰਦਾ ਲਾ ਇਕਰਾਹ ਫਿੱਦ-ਦੀਨ, ਕੁਰਾਨ ਸ਼ਰੀਫ 'ਚ, ਅਲ-ਬਕਰਾ ਆਇਤ ਨੰਬਰ 256, ਵੀ ਇਸਲਾਮ 'ਚ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ। ਜੇ ਕੋਈ ਜ਼ੋਰ ਜ਼ਬਰਦਸਤੀ ਕਰਦਾ ਹੈ ਤਾਂ ਜੁਰਮ ਕਰਦਾ ਹੈ। ਇਸਲਾਮ ਕਹਿੰਦਾ 7-9 ਸਾਲ ਦੇ ਬੱਚੇ ਤੇ ਸ਼ਰ੍ਹਾ ਲਾਗੂ ਨਹੀਂ ਹੁੰਦੀ। ਜੇ ਕੋਈ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਲੰਘਣਾ ਕਰਦਾ ਨਾ। ਬਿਲਕੁਲ। ਠੀਕ ਹੈ ਨਾ? ਤੇ ਇਸਲਾਮ ਕਹਿੰਦਾ ਵੀ ਤੁਸੀਂ ਕਿਸੇ ਨਾਲ ਅਨਿਆਂ ਨਹੀਂ ਕਰ ਸਕਦੇ। ਜੇ ਕੋਈ ਅਨਿਆਂ ਕਰਦਾ ਤਾਂ ਇਸਲਾਮ ਦੀ ਉਲੰਘਣਾ ਕਰਦਾ ਹੈ। ਬਿਲਕੁਲ ਕਰਦਾ। ਠੀਕ ਹੈ ਨੀ? ਇਸੇ ਕਰਕੇ ਇਤਿਹਾਸ ਦੱਸਦਾ, ਜਦੋਂ ਕਾਜ਼ੀ ਦੀ ਅਦਾਲਤ 'ਚ ਸੂਬੇ Sirhind ਨੇ ਮੁਕੱਦਮਾ ਪੇਸ਼ ਕੀਤਾ, ਜੀ। ਕਾਜ਼ੀ ਮਤਲਬ ਜੱਜ, ਜੀ। ਕਿ ਇਸਲਾਮੀ ਇਹਨਾਂ ਨੂੰ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਤਾਂ ਸਪਸ਼ਟ ਮੈਂ ਦੱਸਦਾ, ਮੈਂ ਕਿਸੇ ਮੁਸਲਮਾਨ ਰਾਈਟਰ ਦੀ ਗੱਲ ਨਹੀਂ ਕਰਦਾ, ਲੋਕ ਕਹਿੰਦੇ ਡਿਫੈਂਡ ਕਰਦਾ।
ਠੀਕ ਹੈ।
ਸਿੱਖ ਰਾਈਟਰ ਹੋਏ ਨੇ ਭਾਈ ਨਰਿੰਦਰ ਸਿੰਘ ਭਲੇਰ, ਉਹਨਾਂ ਦੀ ਕਿਤਾਬ ਹੈ 1966 ਛਪੀ ਦੀ, ਮੈਂ ਸਾਰੇ ਹਵਾਲੇ ਦੇ ਰਿਹਾ। ਪੰਨਾ ਨੰਬਰ 37 ਤੇ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ ਕਿਤਾਬ ਦਾ ਨਾਮ ਹੈ।
ਅੱਛਾ।
ਜਦੋਂ ਸੂਬੇ Sirhind ਨੇ ਕਾਜ਼ੀ ਨੂੰ ਪੁੱਛਿਆ, ਇਹਨਾਂ ਨੂੰ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ, ਤਾਂ ਕਾਜ਼ੀ ਨੇ ਕਿਹਾ, ਇਹ ਸ਼ਬਦ ਕੋਟ ਕਰ ਰਿਹਾ।
ਠੀਕ ਹੈ।
ਹਜ਼ੂਰ, ਏਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਹੈ ਵੀ ਨਹੀਂ, ਇਸਲਾਮੀ ਸ਼ਰ੍ਹਾ 'ਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ, ਹੈ ਹੀ ਨਹੀਂ, ਤਾਂ ਸਜ਼ਾ ਕੀ ਦੇਵੋਗੇ? ਹੁਣ ਜੇ ਦਊਗਾ ਸਜ਼ਾ ਤਾਂ ਉਲੰਘਣਾ ਕਰੂਗਾ, ਉਲੰਘਣਾ ਕਰਨ ਵਾਲਾ ਮੁਜਰਮ ਹੈ। ਤੇ ਦੂਸਰੇ, ਜਦੋਂ ਉੱਥੋਂ ਉਹਨੂੰ ਨਹੀਂ ਮਿਲਿਆ ਮੌਕਾ, ਤਾਂ ਉਸ ਵੇਲੇ ਨਵਾਬ ਸ਼ੇਰ ਮੁਹੰਮਦ ਖਾਨ ਮੌਜੂਦ ਸੀ ਕੋਰਟ 'ਚ। ਉਹਨੇ ਨਵਾਬ ਸ਼ੇਰ ਮੁਹੰਮਦ ਖਾਨ ਕਿਹਾ, ਤੂੰ ਆਪਣੇ ਭਰਾ ਦਾ ਬਦਲਾ ਲੈ ਲੈ, ਤੇਰਾ ਭਰਾ ਮਾਰਿਆ ਗਿਆ ਲੜਦਾ ਹੋਇਆ, ਨਾਹਰ ਖਾਨ।
ਠੀਕ ਹੈ, ਠੀਕ ਹੈ।
ਉਹਨੇ ਕਿਹਾ ਨਹੀਂ। ਜੋਗੀ ਅੱਲਾ ਯਾਰ ਖਾਨ ਦੀ ਕਿਤਾਬ ਹੈ ਸ਼ਹੀਦਾਨ ਵਫਾ, ਉਹਦਾ ਪੰਨਾ ਨੰਬਰ 104। बदला ही लेना होगा तो हम लेंगे बाप से, बदला ही लेना होगा तो हम लेंगे बाप से, महफूज रखे खुदा हमको ऐसे पाप से। ਪਿਤਾ ਦਾ ਕਸੂਰ, ਬੱਚਿਆਂ ਨੂੰ ਸਜ਼ਾ। ਪਰ ਕੋਲੇ ਬੈਠਾ ਦੁਸ਼ਟ ਦੀਵਾਨ ਸੁੱਚਾ ਨੰਦ ਕਹਿੰਦਾ ਹੈ, ਸੱਪ ਦੇ ਬੱਚੇ ਸੱਪ ਹੁੰਦੇ ਨੇ, ਵੱਡੇ ਹੋ ਕੇ ਤੈਨੂੰ ਵੱਡਾ ਦੁੱਖ ਦੇਣਗੇ। ਇਤਿਹਾਸ ਲਿਖਦਾ ਹੈ ਜ਼ਫਰਨਾਮਾ ਸਟੀਕ ਪੰਨਾ ਨੰਬਰ 16 ਤੇ ਕਿ ਇਸ ਗੱਲ ਨੇ ਜ਼ਾਲਮ ਸੂਬਾ Sirhind ਦੇ ਦਿਲ ਤੇ ਬਰੂਦ ਦਾ ਕੰਮ ਕੀਤਾ, ਸਜ਼ਾ ਦੇਣ ਲਈ ਤਿਆਰ ਹੋ ਗਿਆ। ਤਾਂ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ, ਜਿਹਨੂੰ ਅਸੀਂ ਹਾਅ ਨਾਅਰਾ ਕਹਿੰਦੇ ਹਾਂ, ਵੀ ਤੇਰੀ ਲੜਾਈ ਮੇਰੇ ਪਿਤਾ ਨਾਲ ਹੈ, ਇਹਨਾਂ ਮਾਸੂਮ ਬੱਚਿਆਂ ਨਾਲ ਤੇਰਾ ਕੀ ਵਿਗਾੜਿਆ?
ਬਿਲਕੁਲ।
ਯਾਦ ਰੱਖ, ਜਿੱਥੇ ਮਜ਼ਲੂਮਾਂ ਤੇ ਮਾਸੂਮਾਂ ਤੇ ਜ਼ੁਲਮ ਹੁੰਦਾ, ਉੱਥੇ ਰੱਬ ਦਾ ਕਹਿਰ ਨਾਜ਼ਿਲ ਹੁੰਦਾ ਹੈ। ਹੁਣ ਇੱਥੇ ਰੱਬ ਦਾ ਕਹਿਰ ਨਾਜ਼ਿਲ। ਇਹ ਕਹਿੰਦਾ ਹੋਇਆ ਉਹ ਵਾਕ ਆਊਟ ਕਰ ਗਿਆ, ਹੈ ਨਾ? ਤੇ ਇਹ ਉਹ ਹੈ ਇਤਿਹਾਸ। ਤੇ ਮੈਂ ਤੁਹਾਨੂੰ ਦੱਸਿਆ, ਜਿੱਥੇ ਅਸੀਂ ਗੱਲ ਕਰਦੇ ਹਾਂ ਸੂਬਾ ਸਰਹੰਦ ਦੀ ਜ਼ਾਲਮ ਦੀ, ਤਾਂ ਪੀਰ ਬੁੱਧੂ ਸ਼ਾਹ ਨੇ ਦੋ ਪੁੱਤ ਵਾਰੇ ਆਪਣੇ, ਅੱਠ ਘਰ ਦੇ ਜੀਅ ਵਾਰੇ। ਭਾਈ ਮਰਦਾਨੇ ਨੇ ਸਾਰੀ ਜ਼ਿੰਦਗੀ ਵਾਰਤੀ। ਤੇ ਨਬੀ ਖਾਂ, ਗਨੀ ਖਾਂ, ਜਦੋਂ ਗੁਰੂ ਸਾਹਿਬ ਦੇ ਆਪਣੇ ਸਿੱਖ ਗੁਰੂ ਸਾਹਿਬ ਨੂੰ ਪਨਾਹ ਦੇਣ ਤੋਂ ਇਨਕਾਰ ਕਰ ਰਹੇ ਤੇ ਭਾਈ ਪੰਜਾਬਾ ਤੇ ਗੁਲਾਬਾ, ਤਾਂ ਨਬੀ ਖਾਂ ਤੇ ਗਨੀ ਖਾਂ ਆਪਣੇ ਘਰ ਲੈ ਕੇ ਗਏ, ਉਸ ਦਾ ਪੀਰ ਬਣਾ ਕੇ ਜਾਨਾਂ ਹਥੇਲੀ ਪਰ ਰੱਖ ਕੇ। ਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮਨਾਮਾ ਬਖਸ਼ਿਆ, ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ। ਸਿੱਖ ਇਤਿਹਾਸ ਪੰਨਾ 426, ਮਾਲਵਾ ਇਤਿਹਾਸ ਭਾਗ ਪਹਿਲਾ ਪੰਨਾ 110। ਤੇ ਗੁਰੂ ਸਾਹਿਬ ਦੇ ਆਪ ਦੇ ਰਹੇ ਨੇ, ਗੁਰੂ ਸਾਹਿਬ ਦੀ ਕਿਸੇ ਧਰਮ ਨਾਲ ਲੜਾਈ ਹੋਈ ਨਹੀਂ ਸੀ। ਸੰਤ ਲੌਂਗੋਵਾਲ ਲਿਖਦੇ ਨੇ, ਉਹਨਾਂ ਨੇ ਇੱਕ ਲੇਖ ਛਪਿਆ ਸੀ ਗੁਰਦੁਆਰਾ ਗਜ਼ਟ ਦਸੰਬਰ 1978 'ਚ। ਜੀ। ਸਾਡੇ ਇਤਿਹਾਸਕਾਰਾਂ ਨੇ ਮੁਗਲ ਲਹਿਰ ਦੀ, ਮੁਗਲ, ਸੌਰੀ, ਸਾਡੇ ਇਤਿਹਾਸਕਾਰਾਂ ਨੇ ਸਿੱਖ ਲਹਿਰ ਤੇ ਮੁਗਲ ਸਰਕਾਰ ਨਾਲ ਟੱਕਰ ਨੂੰ ਧਰਮਾਂ ਦੀ ਟੱਕਰ ਕਰਕੇ ਇਹਨੂੰ ਫਿਰਕੂ ਰੰਗ ਦਿੱਤਾ ਹੈ। ਜੇ ਅਜਿਹਾ ਹੁੰਦਾ ਤਾਂ ਗੁਰੂ ਸਾਹਿਬ ਦੀ ਫੌਜ 'ਚ, ਗੁਰੂ ਗੋਬਿੰਦ ਸਿੰਘ ਫੌਜ ਮੁਸਲਮਾਨ ਸੂਰਬੀਰ ਕਿਉਂ ਭਰਤੀ ਹੁੰਦੇ? ਹਾਂ। ਪੰਜਵੇਂ ਪਾਤਸ਼ਾਹ ਸ੍ਰੀ ਸੂਹੀ ਮੀਆਂ ਮੀਰ ਤੋਂ ਨੀਂਹ ਪੱਥਰ ਕਿਉਂ ਰਖਾਉਂਦਾ?
ਬਿਲਕੁਲ।
ਕਿਉਂ ਰਖਾਉਂਦੇ? ਤੇ ਭੰਗਾਣੀ ਦੇ ਯੁੱਧ 'ਚ ਪੀਰ ਬੁੱਧੂ ਸ਼ਾਹ ਕਿਉਂ ਸਾਥ ਦਿੰਦਾ? ਤੇ ਸੂਫੀ ਮੁਸਲਮਾਨ ਫਕੀਰ ਭਾਈ ਮਰਦਾਨਾ ਗੁਰੂ ਸਾਹਿਬ ਦਾ ਸਫਰ ਸਾਥੀ ਰਿਹਾ। ਜਿਸ ਦਿਨ ਭਾਈ ਮਰਦਾਨਾ ਗਿਆ, ਗੁਰੂ ਸਾਹਿਬ ਨੇ ਦੁਬਾਰਾ ਉਦਾਸੀ ਨਹੀਂ ਕੀਤੀ, ਉੱਥੇ ਛੱਡ ਦਿੱਤੀ।
ਤੁਸੀਂ ਜੋ ਹੁਣ ਸਾਰਾ ਇਤਿਹਾਸ ਦੱਸ ਰਹੇ ਹੋ, ਜਿਵੇਂ ਆਹ ਸਾਰੇ ਰੁਕ ਗਏ, ਮੈਂ ਵੀ ਰੁਕ ਗਿਆ, ਬਾਈ ਹਨੀ ਹੁਣੀ ਖੜੇ, ਆਪਾਂ ਇੱਕ ਵਾਰ ਥੰਮ ਜਿਹੇ ਗਏ ਹਨਾ ਸੁਣ ਕੇ। ਇਤਿਹਾਸ ਮੈਨੂੰ ਲੱਗਦਾ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੋਊਗਾ, ਜੇ ਮੈਂ ਕਿਸੇ ਨੂੰ ਫੜ ਕੇ ਵੀ ਪੁੱਛ ਲਾਂ ਨਾ, ਜੇ ਤੁਸੀਂ ਮੈਨੂੰ ਵੀ ਪੁੱਛ ਲਓ, ਮੈਨੂੰ ਪਤਾ ਨਹੀਂ ਹੋਊਗਾ, ਪਰ ਇੱਥੇ ਆਉਂਦੇ ਸਾਰੇ ਨੇ। ਇਹ ਕਾਰਨ ਕੀ ਮੰਨਦੇ ਹੋ ਵੀ ਕੀ ਕਾਰਨ ਹੈ ਵੀ ਇੰਨਾ ਇਤਿਹਾਸ ਨੂੰ ਪਿੱਛੇ ਕਿਉਂ ਛੱਡਿਆ ਗਿਆ?
ਅਸੀਂ ਪਤਾ ਕੀ, ਅਸੀਂ ਗੁਰਬਾਣੀ ਨੂੰ ਪਿੱਛੇ ਛੱਡਤਾ, ਇਤਿਹਾਸ ਨੂੰ ਵੀ। ਅਸੀਂ ਨਾ ਆਪਣਾ ਜਿਹੜਾ ਉਹ ਹੈਗਾ ਗੋਲ, ਉਹ ਬਦਲ ਲਿਆ। ਅਸੀਂ ਪੈਸੇ ਨੂੰ ਔਰ ਕੈਰੀਅਰ ਨੂੰ ਬਣਾ ਲਿਆ। ਸਿੱਖ ਹੁੰਦਾ ਉਹ ਕੁਰਬਾਨੀ ਨਹੀਂ ਦੇਦਾ, ਕਾਹਦਾ ਸਿੱਖ?
ਤੁਹਾਨੂੰ ਲੱਗਦਾ ਸ਼ਹੀਦੀ ਨੂੰ ਇੱਕ ਮੇਲਾ ਬਣਾਤਾ?
ਨਾ, ਨਾ, ਅਸੀਂ ਬਹੁਤ ਸਾਰੇ ਲੋਕ ਦੇਖੇ ਸਾਡੇ ਵੀ ਕਹਿੰਦੇ, ਸਾਬਤ ਸੂਰਤ, ਸਾਬਤ ਸੂਰਤ। ਯਾਰ, ਸਾਬਤ ਸੀਰਤ ਦੀ ਤਾਂ ਗੱਲ ਕਰੋ। ਸੀਰਤ ਤੋਂ ਬਗੈਰ ਸੂਰਤ ਕੀ ਭੁੱਕਣੀ ਹੈ? ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਸੀਰਤ ਦੀ ਗੱਲ ਕਿਉਂ ਨਹੀਂ ਕਰਦੇ? ਕਰੈਕਟਰ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਇਸਲਾਮਿਕ ਕਿਰਦਾਰ ਪੇਸ਼ ਨਹੀਂ ਕਰਦੇ।
ਆਪਾਂ ਇੱਕ ਬੁੱਕ ਨੂੰ ਬਾਹਰੋਂ ਜੱਜ ਕਰ ਲੈਂਦੇ ਹਾਂ।
ਪਹਿਰਾਵਾ ਦਿਖਾਈ ਜਾਂਦੇ ਹੋ, ਇਸਲਾਮਿਕ ਕਿਰਦਾਰ ਕਿਉਂ ਪੇਸ਼ ਨਹੀਂ ਕਰਦੇ? ਤੁਸੀਂ ਸਿੱਖੀ ਦਿਖਾਈ ਜਾਂਦੇ ਹੋ, ਸਿੱਖੀ ਦਾ ਕਿਰਦਾਰ ਪੇਸ਼ ਕਿਉਂ ਨਹੀਂ ਕਰਦੇ?
ਇੱਕ ਮੈਂ ਵਿੱਚ ਇੰਟਰਰਪਟ ਕਰਨ ਲੱਗਿਆ, ਮੈਂ ਵਿੱਚ ਇੰਟਰਰਪਟ ਕਰਨ ਲੱਗਿਆ, ਸੌਰੀ।
ਬਸ 5 ਮਿੰਟ, 5 ਮਿੰਟ।
ਨਹੀਂ, ਇਹਨਾਂ ਦੀ ਗੱਲ ਕਰਨ ਲੱਗਿਆ। ਤੁਸੀਂ ਬਹੁਤ ਸੋਹਣੇ ਐਪੀਸੋਡ ਕਰਦੇ ਹੋ, ਅਸੀਂ ਦੇਖਦੇ ਹਾਂ, ਅਸੀਂ ਵੀ ਆਪਣਾ ਕੰਟੈਂਟ ਕਰਦੇ ਹਾਂ। ਅਸੀਂ ਇੱਕ ਰਿਕੁਐਸਟ ਕਰਦੇ ਹਾਂ ਇਹਨਾਂ ਨੂੰ, ਤੁਹਾਡੇ ਨਾਲ ਇੱਕ ਐਪੀਸੋਡ ਕਰਨ, ਜੋ ਇਹ ਬੋਲ ਰਹੇ ਨੇ।
ਬਿਲਕੁਲ, ਬਿਲਕੁਲ।
ਇੱਕ ਐਪੀਸੋਡ ਕਰੋ ਇਹਨਾਂ ਨਾਲ ਜ਼ਰੂਰ, ਜਿਹੜੇ ਸਾਡੇ ਵਰਗੇ ਮੁੰਡੇ ਸੁਣਨਗੇ। ਦੇਖੋ, ਤੁਸੀਂ 2 ਮਿੰਟ 'ਚ ਸਾਰੇ ਹੈਂਗ ਕਰਕੇ ਖੜ੍ਹਾਤੇ, ਸੀਰੀਅਸਲੀ ਨਾ। ਬਿਲਕੁਲ, ਬਿਲਕੁਲ। ਤੁਸੀਂ ਇੱਕ ਵਧੀਆ ਪੱਤਰਕਾਰ ਹੋ, ਤੁਹਾਡਾ ਵੀ ਦਿਮਾਗ ਬਿਲਕੁਲ ਸਟਕ ਕਰ ਗਿਆ, ਮੇਰਾ ਵੀ ਕਰ ਗਿਆ। ਤੁਸੀਂ ਪਲੀਜ਼, ਇੱਕ ਆਹ ਬੇਨਤੀ ਹੈ, ਗੁਰੂ ਸਾਹਿਬ ਦੀ ਧਰਤੀ ਤੇ ਖੜ੍ਹੇ ਆ, ਇਹਨਾਂ ਨਾਲ ਇੱਕ ਐਪੀਸੋਡ ਕਰੋ, ਚਾਹੇ ਉਹਦੇ ਚੈਪਟਰ ਬਣਾ ਕੇ ਕਰੋ, ਵੀ ਸਾਨੂੰ ਸੌਖੀ ਭਾਸ਼ਾ 'ਚ ਸਮਝ ਆਵੇ।
ਸਮਝ ਆਵੇ।
ਈਜ਼ੀਲੀ, ਉਹ ਸਿੱਧਾ ਦਿਮਾਗ 'ਚ ਪੈਂਦੀ ਜੋ ਇਹ ਕਹਿ ਰਹੇ ਨੇ।
ਕਈ ਵਾਰ ਕਿਤਾਬੀ ਚੀਜ਼ਾਂ ਵੀ ਸਮਝ
ਨਹੀਂ ਆਉਂਦੀਆਂ। ਜੋ ਐਪੀਸੋਡ ਕਰੋਗੇ ਨਾ ਤੁਸੀਂ ਇਹਨਾਂ ਨਾਲ, ਸਾਡੇ ਵਰਗੇ ਆਰਾਮ ਨਾਲ 10-10, 15-15 ਮਿੰਟ ਦੇ ਚੈਪਟਰ ਸੁਣਨਗੇ ਤਾਂ ਬਹੁਤ ਕੰਮ ਦਾ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਭਾਈ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਮੈਂ ਫਿਰ ਆਉਣਾ ਜੇ ਕਰਨਾ ਹੋਊਗਾ।
ਜ਼ਰੂਰ, ਜ਼ਰੂਰ।
ਕਾਲਜ ਦਾ ਲੈਕਚਰ।
ਜੀ, ਜੀ। ਸੋ